ਦੁਨੀਆ ਇੱਕ ਮੇਲਾ ਹੈ, ਬੜਾ ਧਿਆਨ ਰੱਖੋ, ਇਹ ਬਾਬਾ ਨੰਦ ਸਿੰਘ ਜੀ ਦਾ ਬਚਨ। ਕਹਿੰਦੇ ਆ ਸੰਸਾਰ ਜਿਹੜਾ ਨਾ ਜੀ, ਕਿਉਂਕਿ ਮੇਰਾ ਦਿਲ ਕਰਦਾ ਅੱਜ ਤੁਹਾਡੀਆਂ ਬਾਹਾਂ ਖੜੀਆਂ ਕਰਾਵਾਂ, ਆਪਣੀਆਂ ਵੀ ਕਰਾਂ। ਬਾਬਾ ਨੰਦ ਸਿੰਘ ਜੀ ਕਹਿੰਦੇ ਦੁਨੀਆ ਇੱਕ ਮੇਲਾ ਹੈ, ਕਿਤੇ ਝੂਟੇ ਹੈ, ਕਿਤੇ ਕੁਝ ਹੈ, ਕਿਤੇ ਕੁਝ ਹੈ, ਕਿਤੇ ਖਾਣ ਪੀਣ ਹੈ, ਕਿਤੇ ਦੁਕਾਨਾਂ ਲੱਗੀਆਂ, ਕਿਤੇ ਸ਼ਾਪਿੰਗ ਹੋ ਰਹੀ ਹੈ। ਕਹਿੰਦੇ ਇਹ ਜਿਹੜਾ ਮੇਲਾ ਹੈ ਨਾ, ਇੱਕ ਬੱਚੇ ਨੇ ਪਿਓ ਦੀ ਉਂਗਲ ਫੜੀ ਏ, ਬਾਬਾ ਜੀ ਦਲੀਲ ਦਿੰਦੇ ਸੀ, ਕਹਿੰਦੇ ਮੇਲਾ ਵੇਖ ਰਿਹਾ ਤੇ ਬੜਾ ਪਿਆਰਾ ਲੱਗਦਾ ਹੈ, ਬੜਾ ਪਿਆਰਾ ਲੱਗਦਾ ਹੈ, ਝੂਟੇ ਪਿਆਰੇ ਲੱਗਦੇ, ਖਾਣਾ ਪੀਣਾ ਪਿਆਰਾ ਲੱਗਦਾ ਹੈ, ਹੋਰ ਮੇਲਾ ਬੜਾ ਪਿਆਰਾ ਲੱਗਦਾ ਹੈ। ਤੇ ਕਹਿੰਦੇ ਜੇ ਕਿਤੇ ਉਂਗਲ ਛੁੱਟ ਜੇ ਤੇ ਉਹ ਮੇਲਾ ਕਹਿਰ ਬਣ ਜਾਂਦਾ। ਬੜਾ ਧਿਆਨ ਦੇਣਾ, ਮੇਲੇ 'ਚ ਜਿਹੜਾ ਬੱਚਾ ਗੁਆਚ ਰਿਹਾ ਹੋਵੇ, ਦੱਸੋ ਉਹ ਘਰ ਨਹੀਂ ਇੰਨਾ ਰੋਂਦਾ ਜਿੰਨਾ ਉੱਥੇ ਰੋਇਆ ਹੁੰਦਾ। ਉਹਦਾ ਜੋ ਹਾਲ ਹੁੰਦਾ ਹੈ ਉਹ ਕਦੀ ਆਪਣੇ ਜੀਵਨ 'ਚ ਇੰਨਾ ਨਹੀਂ ਲੋਇਆ ਹੁੰਦਾ ਵੀ ਜਿੰਨਾ ਉੱਥੇ ਉਹਦਾ ਕੰਮ ਲੋਇਆ ਹੁੰਦਾ। ਮੇਲਾ ਤੇ ਉਹੀ ਹੈ, ਝੂਟੇ ਉਹੀ ਨੇ, ਖਾਣਾ ਪੀਣਾ ਉਹੀ ਹੈ, ਦੁਕਾਨਾਂ ਉਹੀ ਨੇ। ਇੱਕ ਉਂਗਲ ਛੁੱਟ ਗਈ ਪਿਓ ਦੀ, ਮਾਂ ਦੀ, ਕਹਿੰਦੇ ਮੇਲਾ ਉਹ ਕਹਿਰ ਬਣ ਗਿਆ। ਇਹ ਬਾਬਾ ਨੰਦ ਸਿੰਘ ਜੀ ਦਲੀਲ ਦਿੰਦੇ ਸੀ, ਬਚਨ ਕਰਦੇ ਸੀ, ਕਹਿੰਦੇ ਢਾਈ ਘੰਟੇ ਦਾ ਨਿਤਨੇਮ ਕੀ ਹੈ, ਗੁਰੂ ਨਾਨਕ ਨੂੰ ਆਪਣੀ ਉਂਗਲ ਫੜਾਉਣੀ ਹੈ, ਬਾਂਹ ਫੜਾਉਣੀ ਹੈ। ਗੱਜ ਕੇ ਆਖੋ ਸਤਿਨਾਮ। ਸਿਰਫ ਸਮਝਾਉਣ ਦਾ ਤਰੀਕਾ ਹੈ ਮਹਾਂਪੁਰਸ਼ਾਂ ਦਾ। ਕਹਿੰਦੇ ਜਿਹੜੇ ਜੀਵ ਨੇ ਇਸ ਧਰਤੀ ਤੇ ਜਨਮ ਲੈ ਕੇ ਢਾਈ ਘੰਟੇ ਦੀ ਨਿਤਨੇਮ ਦੀ ਬਾਂਹ ਛੁਡਾ ਲਈ, ਮਹੀਨਾ ਦੋ ਮਹੀਨੇ ਸਾਲ ਕੀਤਾ ਨਿਤਨੇਮ, ਫੇਰ ਪਤਾ ਨਹੀਂ ਕੋਈ ਗੱਲ ਹੋ ਗਈ, ਰੱਬਾ ਮੈਂ ਤੇਰੇ ਨਾਲ ਨਾਰਾਜ਼ ਹਾਂ, ਮੈਂ ਦਰਬਾਰ ਸਾਹਿਬ ਨਹੀਂ ਜਾਣਾ ਹੁਣ। ਆਖੋ ਸਤਨਾਮ, ਮੈਂ ਹੁਣ ਨੇਮ ਨਹੀਂ ਕਰਿਆ ਕਰਨਾ, ਮੈਨੂੰ ਮਿਲਿਆ ਕੀ ਏ। ਕਈ ਇਹੋ ਜਿਹੇ ਵੀ ਨੇ, ਉਹ ਚਿਰ ਕਰਦੇ ਫਿਰ ਛੱਡ ਦਿੰਦੇ, ਫਿਰ ਕਰਦੇ ਫਿਰ ਨਾ, ਨੇਮ ਨਹੀਂ ਛੱਡਣਾ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਆਖੋ। ਸ਼ਰਨਾਗਤ ਭਗਤੀ ਕਰਨੀ, ਅਹਿਸਾਨ ਭਗਤੀ ਨਹੀਂ ਕਰਨੀ। ਸ਼ਰਨਾਗਤ ਭਗਤੀ ਹੁੰਦੀ ਹੈ ਨੇਮ ਨਹੀਂ ਛੱਡਣਾ, ਅਰਦਾਸ ਕਰ ਸਕਦੇ ਹੋ। ਇਹ ਮਹਾਂਪੁਰਸ਼ ਬਚਨ ਕਰਦੇ ਸੀ, ਕਹਿੰਦੇ ਇੱਕ ਬੱਚੇ ਨੇ ਪਿਓ ਦੀ ਮਾਂ ਦੀ ਉਂਗਲ ਫੜੀ ਹੈ ਤੇ ਮੇਲਾ ਕਿੰਨਾ ਪਿਆਰਾ ਲੱਗਦਾ ਹੈ, ਉਂਗਲ ਛੁੱਟ ਜੇ ਮੇਲਾ ਕਹਿਰ ਬਣ ਜਾਂਦਾ। ਭੋਲਿਆ ਜੇ ਤੂੰ ਵੀ ਢਾਈ ਘੰਟੇ ਦਾ ਨਿਤਨੇਮ, ਇਹ ਗੁਰੂ ਨਾਨਕ ਨੂੰ ਉਂਗਲ ਫੜਾਉਣੀ ਏ, ਬਾਂਹ ਫੜਾਉਣੀ ਏ, ਗੁਰੂ ਨਾਨਕ ਦੀ ਬਾਂਹ ਫੜਨੀ ਏ। ਜੇ ਤੂੰ ਢਾਈ ਘੰਟੇ ਦਾ ਨਿਤਨੇਮ ਛੱਡਤਾ, ਗੁਰੂ ਨਾਨਕ ਤੇਰੀ ਦਰਗਾਹ 'ਚ ਬਾਂਹ ਛੱਡ ਦੇਣਗੇ।
ਅਗਰ ਤੂੰ ਢਾਈ ਘੰਟੇ ਦਾ ਨਿਤਨੇਮ ਕਾਇਮ ਰੱਖਦਾ ਏ ਤੇ ਮਹਾਂਪੁਰਸ਼ ਕਹਿੰਦੇ ਸੀ, ਕਈ ਵਾਰੀ ਤੇ ਬਾਬਾ ਜੀ ਛਾਤੀ ਤੇ ਹੱਥ ਮਾਰ ਕੇ ਕਹਿ ਦਿੰਦੇ ਸੀ, ਸੁੰਦਰ ਸਿੰਘ ਮਜੀਠੀਆ ਨੂੰ, ਬਿਰਲੇ ਨੂੰ ਕਿਹਾ ਬਾਬਾ ਜੀ ਨੇ, ਇੰਜ ਹੱਥ ਮਾਰ ਕੇ ਕਹਿੰਦੇ ਸੀ, ਜਾਮਨ ਤੂੰ ਢਾਈ ਘੰਟੇ ਦਾ ਨਿਤਨੇਮ ਨਾ ਛੱਡੀ, ਗੁਰੂ ਨਾਨਕ ਤੇਰੀ ਦਰਗਾਹ ਵਿੱਚ ਬਾਂਹ ਨਹੀਂ ਛੱਡਣਗੇ। ਆਖੋ ਸਤਨਾਮ।
ਵਾਹਿਗੁਰੂ ਜੀ।
ਇਹ ਤੁਹਾਨੂੰ ਬੜਾ ਪਿਆਰਾ ਮੇਲਾ ਦਰਗਾਹ ਦਾ ਫਿਰ ਸਵਾਰ ਕੇ ਜਾਓਗੇ ਜੇ ਢਾਈ ਘੰਟੇ ਆਪਣਾ ਜਿਹੜਾ ਨਿਤਨੇਮ ਹੈ ਗੁਰੂ ਨਾਨਕ ਦੀ ਬਾਂਹ ਫੜੀ ਰੱਖੋਗੇ, ਬਾਬਾ ਜੀ ਦਾ ਗੁੱਟ ਫੜੀ ਰੱਖੋਗੇ। ਆਖੋ ਸਤਨਾਮ।
ਵਾਹਿਗੁਰੂ ਜੀ।
ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰੱਖ। ਬਾਬਾ ਜੀ ਮਿਹਰ ਕਰਨ। ਘੱਟ ਤੋਂ ਘੱਟ ਜ਼ਰੂਰੀ ਪੰਜ ਬਾਣੀਆਂ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਸੱਤ ਸੁਖਮਨੀ ਸਾਹਿਬ ਇੱਕ ਪਾਠ ਜ਼ਰੂਰ ਹੋ ਜੇ ਤੇ ਬਹੁਤ ਕਿਰਪਾ। ਕਲਯੁਗ ਵਿੱਚ ਇਹਦਾ ਪਹਿਰਾ ਨਾਲ ਰੱਖਣਾ ਜ਼ਰੂਰੀ ਹੈ। ਉਹ ਕਈ ਦਲੀਲਾਂ ਤੁਸੀਂ ਸੁਣੀਆਂ ਹੋਈਆਂ। ਇੱਕ ਦੋ ਅੰਗ ਵਿਚਾਰ ਕੇ ਬਾਕੀ ਸਿਮਰਨ ਪਾ ਕੇ ਢਾਈ ਘੰਟੇ, ਇਸ ਤੋਂ ਇਲਾਵਾ ਜਿਹੜੇ ਵੱਧ ਕਰ ਰਹੇ ਨੇ ਉਹ ਕਿਰਪਾ। ਅੱਜ ਵੀਰਵਾਰ ਸਤਸੰਗ ਤੇ ਆਂਦੇ ਹੋ, ਜੇ ਤੁਹਾਡੀ ਮੌਜ ਆ ਜੇ ਤੇ ਇੰਨਾ ਨਿੱਤ ਜ਼ਰੂਰ ਸਾਡੇ ਘਰਾਂ ਵਿੱਚ, ਸਾਡੇ ਜੀਵਨ ਵਿੱਚ ਹੋਵੇਗਾ। ਬਾਹਾਂ ਖੜੀਆਂ ਕਰਕੇ ਪਿਆਰ ਦਾ ਸਬੂਤ ਦੇ ਦਿਓ। ਦਾਸ ਵੀ ਕਰਦਾ, ਇੱਕ ਜੈਕਾਰਾ ਬੁਲਾਓ ਪਿਆਰ ਨਾਲ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੇ ਜੇ ਕੋ ਭੁੰਚੇ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰੱਖ।
ਤਜੀ ਨਹੀਂ ਉਰ ਧਾਰ।
ਮਹਾਰਾਜ ਸਾਰਿਆਂ ਤੇ ਕਿਰਪਾ ਕਰਨ। ਇਹ ਨਿਤ ਦੀ ਦਾਤ ਜਿਹੜੀ ਅੱਜ ਸੁਣੀ ਜੇ, ਸਭ ਦੀ ਝੋਲੀ 'ਚ ਪਏ।